ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਲਾਈਵ ਹੋਏ ਆ ਬਾਈ ਪਿੰਡ ਸਾਫੂ ਵਾਲੇ ਤੋਂ, ਜ਼ਿਲ੍ਹਾ ਮੋਗਾ। ਬਾਈ ਅੱਜ ਆਪਾਂ ਲਾਈ ਮੁੱਦਾ ਲੈ ਕੇ ਆਏ ਆ ਚਿੱਟੇ ਦਾ। ਜਿਹੜੇ ਵੀਰ ਮੇਰੇ ਪੀਂਦੇ ਆ ਤੇ ਜਿਹੜੇ ਵੇਚਦੇ ਆ, ਗੱਲ ਦੋਵਾਂ ਦੀ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਆ ਜਿਹੜੇ ਚਿੱਟਾ ਪੀਂਦੇ ਆ। ਬਾਈ ਪਹਿਲੀ ਗੱਲ ਤਾਂ ਚਿੱਟਾ ਪੀਓ ਨਾ। ਜਿੱਥੇ ਤੁਹਾਡਾ ਸਰੀਰ ਖਰਾਬ ਕਰਦਾ ਚਿੱਟਾ, ਤੁਹਾਡੇ ਨਾਲ ਨਾਲ ਤੁਹਾਡੇ ਘਰ ਦੀ ਤੇ ਤੁਹਾਡੇ ਪਰਿਵਾਰ ਦੀ ਬਰਬਾਦੀ ਕਰਦਾ। ਆਉਣ ਵਾਲੇ ਟਾਈਮ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਕਿ ਤੁਹਾਨੂੰ ਇੰਨਾ ਨੁਕਸਾਨ ਪਹੁੰਚਾਵੇਗਾ ਚਿੱਟਾ ਕਿ ਤੁਹਾਡੇ ਬੱਚੇ ਵੀ ਨਹੀਂ ਪੈਦਾ ਹੋਣਗੇ। ਤੇ ਬਾਕੀ ਤੁਸੀਂ ਹਜ਼ਾਰ ਦਾ, ਪੰਜ ਸੌ ਦਾ, ਪੰਦਰਾਂ ਸੌ ਦਾ, ਦੋ ਹਜ਼ਾਰ ਦਾ ਚਿੱਟਾ ਪੀ ਲੈਂਦੇ ਆ। ਜੇ ਤੁਸੀਂ ਚਿੱਟਾ ਪੀਣਾ ਨਹੀਂ ਛੱਡ ਸਕਦੇ, ਕਮ ਸੇ ਕਮ ਸੂਈ ਤੇ ਸਿਰਿੰਜ ਤਾਂ ਬਦਲ ਲਿਆ ਕਰੋ, ਕਿਉਂਕਿ ਜਿਹੜੀ ਤੁਸੀਂ ਸੂਈ ਸਾਰੇ ਜਾਣੇ ਇੱਕ ਹੀ ਇਸਤੇਮਾਲ ਕਰਦੇ, ਇਹਦੇ ਨਾਲ ਏਡਜ, ਕੈਂਸਰ, ਬਲੱਡ ਕੈਂਸਰ, ਕਾਲਾ ਪੀਲੀਆ, ਹੋਰ ਬਹੁਤ ਸਾਰੀਆਂ ਬਿਮਾਰੀਆਂ ਨੇ ਜਿਹੜੀਆਂ ਤੁਹਾਡੀ ਇੱਕ ਸੂਈ ਤੇ ਸਿਰਿੰਜ ਦੇ ਨਾਲ ਇੱਕ ਤੋਂ ਦੂਜੇ, ਦੂਜੇ ਤੋਂ ਤੀਜੇ, ਕਿੰਨਿਆਂ ਨੂੰ ਹੀ ਚਲੀਆਂ ਜਾਂਦੀਆਂ ਨੇ। ਸੂਈ ਤੇ ਆ ਤੇ ਸਿਰਿੰਜ ਦਾ ਇਸਤੇਮਾਲ ਹਰ ਵਾਰੀ ਨਵਾਂ ਕਰਿਆ ਕਰੋ, ਅਲੱਗ-ਅਲੱਗ ਕਰਿਆ ਕਰੋ। ਚਿੱਟਾ ਹੋ ਸਕਦਾ ਤੁਹਾਨੂੰ ਦੋ ਸਾਲ ਜ਼ਿੰਦਗੀ ਦੇ ਦੇਵੇ, ਚਿੱਟਾ ਹੋ ਸਕਦਾ ਤੁਹਾਡੇ ਘਰ ਦੇ ਭਾਂਡਾ ਕੋਈ ਨਾ ਕੋਈ ਭਾਂਡਾ ਛੱਡ ਦੇਵੇ, ਪਰ ਜੇ ਏਡਜ ਵਰਗੀ ਬਿਮਾਰੀ ਲੱਗ ਗਈ, ਬਲੱਡ ਕੈਂਸਰ ਵਰਗੀ ਬਿਮਾਰੀ ਲੱਗ ਗਈ, ਇਹਨੇ ਨਾ ਤਾਂ ਵੀਰੇ ਤੁਹਾਨੂੰ ਦੋ ਸਾਲ ਜ਼ਿੰਦਗੀ ਦੇਣੀ ਆ ਤੇ ਨਾ ਇਹਨੇ ਤੁਹਾਡੇ ਘਰ ਦਾ ਵਿੱਚ ਕੋਈ ਭਾਂਡਾ ਛੱਡਣਾ। ਇਹ ਬੇਨਤੀ ਆ ਤੁਹਾਡੇ ਮੂਹਰੇ ਹੱਥ ਜੋੜ ਕੇ। ਤੇ ਦੂਜੀ ਬੇਨਤੀ ਕਰਦੇ ਆਪਾਂ ਉਹਨਾਂ ਵੀਰਾਂ ਮੂਹਰੇ ਜਿਹੜੇ ਮੇਰੇ ਵੀਰ ਚਿੱਟਾ ਵੇਚਦੇ ਆ। ਬਾਈ ਚਿੱਟਾ ਨਾ ਵੇਚੋ, ਹੋਰ ਬਹੁਤ ਸਾਰੇ ਕੰਮ ਨੇ ਉਹ ਕਰ ਲਓ, ਬਹੁਤ ਸਾਰੇ ਕੰਮ ਨੇ ਉਹ ਕਰ ਲਓ ਯਾਰ। ਦੋ ਨੰਬਰ ਦੇ ਕੰਮ ਬਹੁਤ ਨੇ, ਜੇ ਕਰਨੇ ਤਾਂ ਉਹ ਕਰ ਲਓ, ਪਰ ਇਹ ਨਾ ਕਰੋ ਯਾਰ। ਨਸਲ ਕੁਸ਼ੀ ਹੋਈ ਜਾਂਦੀ ਆ, ਅਗਾਂਹ ਬੱਚੇ ਨਹੀਂ ਪੈਦਾ ਹੋਣਗੇ। ਕਿ ਪੰਜਾਬ ਦਾ ਤੁਸੀਂ ਮਾਹੌਲ ਖਰਾਬ ਕਰਕੇ ਰੱਖਤਾ ਆ ਆਪਣੇ ਚੰਦ ਪੈਸਿਆਂ ਦੀ ਖਾਤਰ, ਆਪਣੇ ਦੋ ਟਕਿਆਂ ਦੀ ਖਾਤਰ ਤੁਸੀਂ ਪੂਰੇ ਦਾ ਪੂਰਾ ਪੂਰੇ ਦਾ ਪੂਰਾ ਪੰਜਾਬ ਬਰਬਾਦ ਕਰਤਾ। ਹੱਥ ਜੋੜ ਕੇ ਤੁਹਾਡੇ ਮੂਹਰੇ ਬੇਨਤੀ ਆ ਬਾਈ, ਦੋ ਨੰਬਰ ਦਾ ਕੰਮ ਕਰਨਾ ਤਾਂ ਕਰ ਲਓ, ਪਰ ਹੋਰ ਕਰ ਲਓ, ਚਿੱਟੇ ਦਾ ਕੰਮ ਛੱਡ ਦਿਓ ਜਾਂ ਡੋਡੇ ਵੇਚ ਲਓ, ਫੀਮ ਵੇਚ ਲਓ, ਉਹ ਵੇਚ ਲਓ, ਪਰ ਚਿੱਟਾ ਨਾ ਵੇਚੋ, ਗੋਲੀਆਂ ਕੈਪਸੂਲ ਨਾ ਵੇਚੋ। ਪਰ ਜੇ ਫਿਰ ਵੀ ਤੁਸੀਂ ਨਹੀਂ ਛੱਡ ਸਕਦੇ, ਤੁਹਾਡੀ ਮਰਜ਼ੀ ਆ। ਤੁਸੀਂ ਚਿੱਟਾ ਵੇਚਣਾ ਨਹੀਂ ਛੱਡ ਸਕਦੇ, ਤੁਹਾਡੀ ਮਰਜ਼ੀ ਆ। ਤੁਸੀਂ ਚਿੱਟੇ ਦੇ ਵਿੱਚ ਮਿਲਾਵਟ ਕਰਕੇ ਵੇਚਦੇ ਆ, ਦੁੱਗਣਾ ਚੌਗਣਾ ਮੁਨਾਫਾ ਕਮਾਉਂਦੇ ਆ, ਤੇ ਉੱਥੇ ਤੁਹਾਨੂੰ ਬੇਨਤੀ ਹੈ ਵੀਰੇ, ਇੰਨਾ ਰੁਪਈਆ ਕਮਾ ਕੇ ਵੀ ਤੁਹਾਡਾ ਢਿੱਡ ਨਹੀਂ ਭਰਦਾ। ਕਮ ਸੇ ਕਮ ਤੁਸੀਂ ਜੇ ਚਿੱਟਾ ਵੇਚਣਾ ਨਹੀਂ ਛੱਡ ਸਕਦੇ, ਜਿਹੜੇ ਤੁਹਾਡੇ ਕੋਲੋਂ ਜਦੋਂ ਕੋਈ ਚਿੱਟਾ ਲੈਣ ਆਉਂਦਾ, ਉਹਨੂੰ ਸੂਈ ਤੇ ਸਿਰਿੰਜ ਨਾਲ ਦੇ ਦਿਆ ਕਰੋ ਬਾਈ। ਉਹਨੂੰ ਸੂਈ ਤੇ ਸਿਰਿੰਜ ਦੇ ਦਿਆ ਕਰੋ ਨਵੀਂ ਯਾਰ, ਉਹਦੀ ਜ਼ਿੰਦਗੀ ਬਚ ਜੇ। ਇੱਕ ਦੀ ਨਹੀਂ, ਇਹ ਗਾਂਹ ਪਤਾ ਨਹੀਂ ਕਿੰਨਿਆਂ ਨੂੰ ਤੁਸੀਂ ਬਚਾਓਗੇ ਜੇ ਸੂਈ ਤੇ ਸਿਰਿੰਜ ਦੇ ਦਿਓਗੇ, ਕਿੰਨਿਆਂ ਦੀ ਜ਼ਿੰਦਗੀ ਬਚੂਗੀ।
ਉਹ ਤਾਂ ਟੈਟ ਹੋਏ ਹੁੰਦੇ, ਡੱਕੇ ਹੋਏ ਹੁੰਦੇ ਆ। ਜੇ ਨਸ਼ਾ ਘੱਟ ਹੁੰਦਾ ਤਾਂ ਵੀ ਉਹ ਮਰਦੇ ਆ, ਦਿਮਾਗ ਕੰਮ ਨਹੀਂ ਕਰਦਾ। ਜੇ ਨਸ਼ਾ ਵੱਧਦਾ ਤਾਂ ਤਾਂ ਵੀ ਉਹਨਾਂ ਦਾ ਦਿਮਾਗ ਕੰਮ ਨਹੀਂ ਕਰਦਾ। ਕਮ ਸੇ ਕਮ ਤੁਸੀਂ ਤਾਂ ਬਾਈ ਸਿਆਣੇ ਬਣ ਜਾਓ ਯਾਰ, ਇਹਨਾਂ ਸੂਈ ਤੇ ਸਰੈਂਜ ਦੇ ਦਿਆ ਕਰੋ ਕਮ ਸੇ ਕਮ। ਉਹਨਾਂ ਮੈਡੀਕਲਾਂ ਮੂਹਰੇ ਵੀ ਹੱਥ ਜੋੜ ਕੇ ਬੇਨਤੀ ਆ, ਤੁਸੀਂ ਵੇਚਣ ਨੂੰ ਸਭ ਕੁਝ ਵੇਚੀ ਜਾਂਦੇ ਆ, ਪਰ ਜਦੋਂ ਸੂਈ ਤੇ ਸਰੈਂਜ ਕੋਈ ਮੰਗਦਾ ਤਾਂ ਤੁਸੀਂ ਦੇ ਕੇ ਨਹੀਂ ਰਾਜੀ। ਦੇ ਦਿਆ ਕਰੋ ਬਾਈ, ਹੱਥ ਜੋੜ ਕੇ ਬੇਨਤੀ ਹੈ ਤੁਹਾਡੇ ਮੂਹਰੇ, ਇਹ ਤੁਹਾਡੀ ਇੱਕ ਸੇਵਾ ਹੈ ਮੈਡੀਕਲਾਂ ਦੀ। ਜੇ ਤੁਹਾਡੇ ਕੋਲੋਂ ਕੋਈ ਸੂਈ ਤੇ ਸਰੈਂਜ ਮੰਗਦਾ, ਦੇ ਦਿਆ ਕਰੋ ਯਾਰ। ਕਮ ਸੇ ਕਮ ਚਿੱਟਾ ਚੱਲ ਚੱਲਦਾ, ਉਹ ਤਾਂ ਚੱਲੀ ਜਾਵੇ, ਉਹਦੇ ਨਾਲ ਏਡਜ਼ ਵਰਗੀਆਂ ਬਿਮਾਰੀਆਂ ਤਾਂ ਨਾ ਫੈਲਣ, ਹੋਰ ਬਹੁਤ ਸਾਰੀਆਂ ਬਿਮਾਰੀਆਂ ਉਹ ਤਾਂ ਨਾ ਫੈਲਣ। ਹੱਥ ਜੋੜ ਕੇ ਬੇਨਤੀ ਹੈ ਯਾਰ।